ਮਹਾਰਾਜ ਮਹੱਲੇ ਦੇ ਦੁਆਰਾ ਕਿਰਪਾ ਕਰਦੇ ਨੇ। ਕਹਿੰਦੇ ਜੀਵਾਂ ਦੇ ਅੰਦਰ ਦੀ ਕੁਝ ਤ੍ਰਿਸ਼ਨਾ, ਕੁਝ ਲਾਲਚ ਹੈ ਸੰਸਾਰ ਦੇ। ਕਹਿੰਦੇ ਕਿਆ ਗੱਭਰੂ ਕਿਆ ਬਿਰਧ ਹੈ। ਕਹਿੰਦੇ ਕੀ ਗੱਭਰੂ, ਗੱਭਰੂ ਤੋਂ ਭਾਵ ਹੁੰਦਾ ਹੈ ਨੌਜਵਾਨ। ਹੁਣ ਆਪਾਂ ਨੌਜਵਾਨ ਕਹਿਣ ਲੱਗ ਪਏ, ਕੁਝ ਹੋਰ ਸ਼ਬਦਾਵਲੀਆਂ ਨੇ। ਪੁਰਾਣੇ ਸਮੇਂ 'ਚ ਸਾਡੇ ਬਜ਼ੁਰਗ ਕਿਹਾ ਕਰਦੇ ਸੀ, ਮੁੰਡਾ ਗੱਭਰੂ ਹੋ ਗਿਆ, ਵੀ ਜਵਾਨ ਹੋ ਗਿਆ। ਤੇ ਕਿਆ ਬਿਰਧ ਹੈ, ਕਹਿੰਦੇ ਕੀ ਬਜ਼ੁਰਗ ਤੇ ਕੀ ਜਵਾਨ, ਕੀ ਜਵਾਨ ਤੇ ਕੀ ਬਿਰਧ ਅਵਸਥਾ ਤੱਕ। ਕਹਿਣ ਲੱਗੇ ਜਿਹੜਾ ਮਨਮੁਖ ਹੈ ਨਾ, ਤ੍ਰਿਸ਼ਨਾ ਭੁੱਖ ਨਾ ਜਾਏ, ਤ੍ਰਿਸ਼ਨਾ ਤੇ ਭੁੱਖ ਉਹਦੇ ਅੰਦਰੋਂ ਜਾਂਦੀ ਨਹੀਂ। ਜੋ ਮਿਲ ਗਿਆ, ਤ੍ਰਿਸ਼ਨਾਲੂ ਜਿਹੜਾ ਹੈ, ਇਹ ਨਹੀਂ ਕਹਿੰਦਾ ਬਹੁਤ ਮਿਲ ਗਿਆ, ਕਹਿੰਦਾ ਬਹੁਤ ਘੱਟ ਮਿਲਿਆ ਹੈ, ਬਹੁਤ ਘੱਟ ਮਿਲਿਆ ਹੈ। ਇਹਦੇ ਚੋਂ ਹਿੱਸਾ ਦੂਜੇ ਨੂੰ ਕਿਉਂ ਚਲਾ ਗਿਆ ਹੈ? ਮੈਨੂੰ ਚਾਹੀਦਾ ਸੀ। ਤ੍ਰਿਸ਼ਨਾ ਦਾ ਰੂਪ ਦੇਖਣਾ ਹੋਵੇ ਤੇ ਭੁੱਖ ਦੇਖਣੀ ਹੋਵੇ, ਅੱਗ ਦੇ ਵਿੱਚ ਕੋਈ ਮਨੁੱਖ ਕਹੇ ਬਈ ਮੈਂ ਲੱਕੜਾਂ ਪਾ ਪਾ ਕੇ ਅੱਗ ਬੁਝਾ ਦਿਉ, ਨਹੀਂ ਬੁਝਦੀ। ਉਹਦੀਆਂ ਲਾਟਾਂ ਬਹੁਤ ਵੱਡੀਆਂ ਜਾਣਗੀਆਂ, ਦੂਰ ਦੂਰ ਤੱਕ ਲੋਕ ਦੇਖਣਗੇ। ਕਿਸੇ ਅੰਦਰ ਤ੍ਰਿਸ਼ਨਾ ਥੋੜੀ ਏ, ਕਿਸੇ ਅੰਦਰ ਬਹੁਤੀ ਏ। ਬਹੁਤੀ ਤ੍ਰਿਸ਼ਨਾ ਜਦੋਂ ਬਹੁਤੇ ਪਦਾਰਥਾਂ ਨੂੰ ਅਪਣਾਉਂਦੀ ਏ, ਦੂਜੇ ਦਾ ਹੱਕ ਹੜੱਪ ਕਰਦੀ ਏ, ਉਦੋਂ ਫਿਰ ਲੋਕਾਂ ਨੂੰ ਨਜ਼ਰ ਆਉਂਦੀ ਏ। ਲੋਕ ਕਹਿੰਦੇ ਉਹ ਭਰਾ ਦਾ ਭਰਾ ਹੱਕ ਖਾ ਗਿਆ ਓਏ, ਦੋ ਜਾਣਿਆਂ ਨੇ ਸਾਂਝਾ ਕਾਰੋਬਾਰ ਕੀਤਾ, ਦੂਜੇ ਦਾ ਹੱਕ ਮਾਰ ਗਿਆ ਓਏ। ਸਿੱਖ ਨੂੰ ਤਾਂ ਇਹ ਆਗਿਆ ਹੀ ਨਹੀਂ। ਮਹਾਰਾਜ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਕਹਿੰਦੇ ਮੁਰਦਾ ਖਾਣ ਦੇ ਤੁੱਲ ਆ। ਉਹਨਾਂ ਨੂੰ ਤਾਂ ਕਿਹਾ, ਮੁਸਲਮ ਨੂੰ ਤੇ ਹਿੰਦੂ ਨੂੰ, ਬਈ ਉਹਨਾਂ 'ਚ ਸੀ, ਸਿੱਖਾਂ 'ਚ ਤਾਂ ਹੈ ਹੀ ਨਹੀਂ ਸੀ। ਗੁਸਤਾਖੀ ਮਾਫ ਹੋਣੇ, ਸਾਰਾ ਕੁਝ ਸਾਡੇ ਵਿੱਚ ਹੀ ਆ ਵੜਿਆ ਹੈ, ਸਾਡੇ ਵਿੱਚ ਹੀ ਆ ਗਿਆ ਹੈ। ਅਸੀਂ ਨਹੀਂ ਹਟਦੇ ਇਹਨਾਂ ਕੰਮਾਂ ਤੋਂ। ਠੱਗੀ, ਠੋਰੀ, ਫਰੇਬ, ਛਲ ਬਹੁਤ ਤਾਦਾਦ ਅੰਦਰ, ਕੋਈ ਵਿਰਲੇ ਨੇ ਜਿਹੜੇ ਬਚੇ ਹੋਏ ਨੇ, ਨਹੀਂ ਤਾਂ ਦੂਜੇ ਦੀ ਛਿੱਲ ਲਾਹੁਣ ਨੂੰ ਤੇ ਉੱਪਰੋਂ ਮਿੱਠਾ, ਮੁਖ ਮੈਂ ਰਾਮ ਬਗਲ ਮੈਂ ਛੁਰੀ। ਵੇਖਦੇ ਇਹਦੀਆਂ ਜੜ੍ਹਾਂ ਪੱਟੀਆਂ ਕਿਵੇਂ ਜਾਵਣ, ਇਹਨੂੰ ਪਲਟੀ ਇਹਦੀ ਲਵਾਈ ਕਿਵੇਂ ਜਾਵੇ। ਸਿੱਖ ਤੇ ਸਿੱਖੀ ਵਿੱਚ ਉਦਣ ਚੜ੍ਹਦੀ ਕਲਾ ਆਉਣੀ ਹੈ ਜਿੱਦਣ ਹਰ ਸਿੱਖ ਡਿੱਗੇ ਹੋਏ ਦੀ ਬਾਂਹ ਫੜ ਕੇ ਉਹਨੂੰ ਉਠਾਉਣ ਲੱਗ ਪਿਆ ਤੇ ਰੋਂਦੇ ਨੂੰ ਗਲਵੱਕੜੀ ਵਿੱਚ ਲੈ ਕੇ ਮਨਾਉਣ ਲੱਗ ਪਿਆ, ਨਹੀਂ ਭਰਾਵਾ, ਤੂੰ ਦੱਸ, ਮੈਂ ਜਿੰਨੇ ਜੋਗਾ ਤੇਰੀ ਮਦਦ ਤੇ ਖੜ੍ਹਾ ਏਂ। ਇੱਕ ਜਣਾ ਨਹੀਂ ਕਿਸੇ ਦੀ ਹੈਲਪ ਕਰ ਸਕਦਾ, ਪੰਜ ਜਣੇ ਮਿਲ ਕੇ ਕਰ ਦਿਓ, ਪੰਜ ਨਹੀਂ 50 ਕਰ ਦਿਓ। ਸਾਡਾ ਦੇਸ਼ ਬਾਹਰਲੇ ਦੇਸ਼ਾਂ 'ਚ ਲੰਗਰ ਲਾਉਣ ਜਾਂਦਾ, ਸਾਡਾ ਦੇਸ਼ ਜਿਹੜਾ ਭੁੱਖ ਨਾਲ ਮਰਿਆ ਪਿਆ। ਸਿੱਖ ਬਾਹਰਲਿਆਂ ਪਾਸਿਆਂ ਨੂੰ ਭੱਜਦੇ ਆ, ਉੱਥੇ ਲੰਗਰ ਲਾ ਦਈਏ, ਉਹ ਇੱਧਰ ਨੂੰ ਚਲੇ ਜਾਈਏ। ਲਾਉਣਾ ਚਾਹੀਦਾ ਹੈ, ਦੂਜਿਆਂ ਲਈ ਵੀ ਲਾਉਣਾ ਚਾਹੀਦਾ ਹੈ, ਘਰ ਤੱਕ ਨਹੀਂ ਸੀਮਤ ਰਹਿਣਾ ਚਾਹੀਦਾ। ਪਰ ਸਾਡਾ ਦੇਸ਼ ਜਿਹੜਾ ਹੈ ਉਹ ਸਾਰਾ ਸਿੱਖ ਭਾਈਚਾਰਾ ਭੁੱਖਾ ਮਰ ਚੱਲਿਆ ਹੈ। ਦੂਜਿਆਂ ਨੂੰ ਪੜ੍ਹਾਈ ਦਾ ਉਪਦੇਸ਼ ਦਿੰਦੇ ਆ, ਸਾਡਾ ਲਾਣਾ ਜਿਹੜਾ ਹੈ ਉਹ ਅਨਪੜ੍ਹ ਮਰ ਚੱਲਿਆ। ਕਿੱਧਰ ਨੂੰ ਚੱਲ ਪਏ? ਸਿੱਖੀ ਵਾਸਤੇ ਚੰਗੇ ਸਕੂਲ ਪੈਦਾ ਕਰੀਏ, ਚੰਗੇ, ਜਿੱਥੇ ਕੇਵਲ 1 ਰੁਪਏ ਚ ਜਾਂ 13 ਰੁਪਏ, ਗੁਰੂ ਨਾਨਕ ਸਾਹਿਬ ਨੇ 13 ਤੋਲਿਆ, 13 ਰੁਪਏ ਦਾ ਦਾਖਲਾ ਇੱਕ ਵਾਰੀ ਕਰਾ ਦੇ ਤੇ ਮੁੜ ਕੇ ਜਿੰਨੀਆਂ ਕਲਾਸਾਂ ਬੱਚਾ ਮਰਜ਼ੀ ਪੜ੍ਹਦਾ ਵੇ। ਰਲ ਕੇ ਸਿੱਖ ਬੜੇ ਬੜੇ ਧਨਾਢ, ਬੜੀ ਬੜੀ ਕਿਰਪਾ ਹੈ ਸਿੱਖਾਂ ਤੇ ਸਤਿਗੁਰੂ ਦੀ, ਬੜੇ ਬੜੇ ਕਾਰੋਬਾਰ ਨੇ। ਉਹ ਹੋਰ ਪਾਸਾ ਛੱਡ ਕੇ ਚੰਗੇ ਸਕੂਲ ਬਣਾਓ। ਇੱਕ ਵਾਰ 13 ਰੁਪਏ ਜਮ੍ਹਾਂ ਕਰਾ ਦੇ, ਪਰਚੀ ਕਟਾ ਦੇ, ਤੇ ਭਾਵੇਂ ਗੋਡੇ ਤੇ ਭਾਵੇਂ ਹਾਰਟ ਹੋਵੇ ਤੇ ਭਾਵੇਂ ਅੱਖਾਂ ਹੋਵਣ, ਐਸੇ ਹਸਪਤਾਲ ਪੈਦਾ ਕਰ ਦੇਈਏ। ਸਾਡੇ ਕੋਲ ਦੋਨੇ ਹੀ ਨਹੀਂ ਹੈ। ਇਹ ਦੋ ਕੁ ਚੀਜ਼ਾਂ ਹੀ ਹੋ ਜਾਣ ਨਾ, ਪੜ੍ਹਾਈ ਤੇ ਦਵਾਈ, ਕੇਵਲ ਫ੍ਰੀ ਸਿੱਖ ਧਰਮ ਕਰ ਲਵੇ, ਜਿੰਨੇ ਸਿੱਖ ਜਗਤ ਆ, ਗੁਸਤਾਖੀ ਮਾਫ, ਦੂਜੇ ਵੀ ਸਿੱਖੀ ਚ ਆ ਜਾਣਗੇ। ਬਈ ਸਿੱਖਾਂ ਵਿੱਚ ਏਡਾ ਵੱਡਾ, ਗੁਰੂ ਨਾਨਕ ਸਾਹਿਬ ਮਹਾਰਾਜ ਨੇ 13 13 ਤੋਲਿਆ, ਏਡਾ ਹੀ ਵੱਡੀ ਭਾਵਨਾ ਤੇ ਏਡਾ ਵੱਡਾ ਗੁਣ ਹੈ ਉਹਨਾਂ ਵਿੱਚ ਕਿ ਇੱਕ ਵਾਰੀ 13 ਰੁਪਏ ਜਮ੍ਹਾਂ ਕਰਾ ਦਿਓ, ਭਾਵੇਂ ਗੋਡੇ ਪਵਾ ਲਓ, ਭਾਵੇਂ ਮੋਢੇ ਤੇ ਭਾਵੇਂ ਅੱਖਾਂ, ਭਾਵੇਂ ਹਾਰਟ ਦਾ ਆਪਰੇਸ਼ਨ ਕਰਾ ਲਓ, ਭਾਵੇਂ ਆਕਸੀਜਨ ਲੱਗੇ, ਮੁੜ ਕੇ ਕੋਈ ਨਹੀਂ ਪੁੱਛਦੇ। ਉਹਨਾਂ ਡਾਕਟਰਾਂ ਲਈ, ਉਹਨਾਂ ਹਸਪਤਾਲਾਂ ਲਈ ਆਪਣੇ ਦਸਵੰਧ ਦੀ ਮਾਇਆ ਭੇਟ ਕਰੋ, ਐਵੇਂ ਕਿਸੇ ਠੱਗ ਨੂੰ ਨਾ ਫੜਾਈ ਜਾਓ, ਜਿਹੜਾ ਲੁੱਟ ਕੇ ਲੈ ਜਾਵੇ ਤੇ ਆਪਣੇ ਹੀ ਬਣਾ ਕੇ ਬਹਿ ਜਾਵੇ। ਜੇ ਨਹੀਂ ਹੈ ਵੱਡਾ ਉਪਰਾਲਾ ਹੁੰਦਾ, ਨਗਰ ਆਪਣੇ ਆਪ ਮਿਲ ਕੇ ਬੈਠੋ, ਆਪਦੇ ਨਗਰ ਦਾ ਧਿਆਨ ਦਿਓ, ਪਰਉਪਕਾਰ ਕਰੀਏ ਤਾਂ ਹੋਵੇਗਾ। ਅੱਜ ਤਾਂ ਸਿੱਖ ਦੂਜੇ ਨੂੰ ਧੱਕਾ ਮਾਰ ਕੇ ਡੇਗਣ ਤੇ ਰਾਜ਼ੀ ਏ। ਬਹੁਤਾਤ ਅੰਦਰ ਵਿਰਲੇ ਨੇ ਜਿਹੜੇ ਹੈਲਪ ਤੇ ਖਲੋਂਦੇ ਨੇ। ਮੇਰੀ ਹੱਥ ਬੰਨ੍ਹ ਕੇ ਸਨਿਮਰ ਬੇਨਤੀ ਏ ਗੁਰੂ ਕੇ ਸਿੱਖਾਂ ਨੂੰ, ਔਰ ਸਿੱਖਾਂ ਦੀ ਬਾਂਹ ਪਕੜੋ, ਤਾਂ ਸਿੱਖੀ ਦਾ ਪ੍ਰਚਾਰ ਹੋਣਾ ਜੇ, ਨਹੀਂ ਤੇ ਮੇਰੀ ਤਰ੍ਹਾਂ ਕਥਾ ਕੱਲੀ ਕੀਤੀ ਗਏ, ਰੌਲਾ ਪਾਈ ਗਏ ਚੌਕੜਿਆਂ 'ਚ ਬੈਠ ਕੇ। ਜਿਹੜੇ ਚੌਕੜਿਆਂ 'ਚ ਬੈਠਦੇ ਨੇ, ਉਹ ਧਾਰਮਿਕ ਸੰਸਥਾਵਾਂ ਨੂੰ, ਧਾਰਮਿਕ ਸਥਾਨਾਂ ਨੂੰ, ਧਾਰਮਿਕ ਲੋਕਾਂ ਨੂੰ ਦੋਸ਼ ਦੇਈ ਜਾਂਦੇ ਆ, ਭਈ ਇਹ ਨਹੀਂ ਕਰਦੇ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ। ਹੋਣਾ ਕਦੋਂ ਆ? ਸਾਰੇ ਹੈਲਪ ਕਰੋ, ਆਪਣਾ ਆਪਣਾ ਯੋਗਦਾਨ ਪਾਓ ਔਰ ਸਾਰੇ ਸਿੱਖੀ ਵੱਲ ਨੂੰ ਆ ਜਾਣਗੇ। ਓਟ ਆਸਰਾ ਗੁਰੂ ਦਾ ਲਓ, ਜਿਹਦੀ ਮਦਦ ਕਰੋ। ਇਹ ਨਾ ਕਹੋ ਮੈਂ ਕੀਤੀ ਤੇ ਦੂਜਾ ਕੀ ਕਰਦਾ ਹੈ ਸਿੱਖ। ਨਹੀਂ, ਇਹ ਕਹੋ ਗੁਰੂ ਨੇ ਕੀਤੀ, ਉਹ ਗੁਰੂ ਨਾਨਕ ਸਾਹਿਬ ਦੇ ਘਰ ਨੇ, ਇਹ ਗੁਰੂ ਨਾਨਕ ਸਾਹਿਬ ਨੇ ਹੁਕਮ ਕੀਤਾ ਤੇ ਮੈਂ ਤੇਰੀ ਮਦਦ ਕਰਨ ਆਇਆ ਈ, ਇਹ ਉਹਨੇ ਦਾਤ ਦਿੱਤੀ, ਉਹ ਮੈਂ ਤੇਰੇ ਤੱਕ ਪਹੁੰਚਾਈ। ਉਹ ਸੱਜਣਾ, ਜਿੱਦਣ ਤੂੰ ਠੀਕ ਹੋ ਗਿਆ ਨਾ, ਆਰਥਿਕ ਪੱਖ ਤੋਂ, ਅਰੋਗਤਾ ਤੋਂ, ਰੋਗ ਚੋਂ ਬਾਹਰ ਆ ਗਿਆ, ਉਸ ਦਿਨ ਸੱਜਣਾ ਗੁਰੂ ਦਾ ਹੁਕਮ, ਇਹ ਗੁਰੂ ਦਾ ਕਰਜ਼ਦਾਰ ਹੈ, ਅੱਗੇ ਤੂੰ ਮਦਦ ਕਿਸੇ ਦੀ ਕਰੀਂ, ਸਾਰੇ ਆਪਣੇ ਆਪ ਮਦਦ ਚੱਲ ਪਵੇਗੀ। ਮਹਾਰਾਜ ਕਿਰਪਾ ਕਰੇ, ਕਿਰਪਾ ਕਰਦੇ ਨੇ। ਕਹਿੰਦੇ ਇਹ ਸੰਸਾਰ ਅੰਦਰ ਕੀ ਗੱਭਰੂ ਆ, ਕੀ ਬਜ਼ੁਰਗ ਏ, ਸਭ ਅੰਦਰ ਤ੍ਰਿਸ਼ਨਾ ਦੀ ਭੁੱਖ ਆ। ਇੱਥੇ ਤਾਂ ਆਪਣਿਆਂ ਨੂੰ ਆਪਣੇ ਪਏ ਲੁੱਟਦੇ ਨੇ, ਕਿਸੇ ਨੂੰ ਕੀ ਕੋਈ ਖਾਕ ਭੋਜਨ ਖਵਾਏਗਾ, ਹੈਲਪ ਕਰੇਗਾ, ਮਦਦ ਕਰੇਗਾ, ਦਵਾਈ ਦਵਾਏਗਾ। ਇਹ ਅੰਦਰ ਭਾਵਨਾ ਬਣਾਈਏ, ਫੇਰ ਜਾ ਕੇ ਸਾਡਾ ਦੇਸ਼, ਸਾਡੀ ਕੌਮ ਚੜ੍ਹਦੀ ਕਲਾ ਚ ਹੋਣੀ ਆ। ਅਸੀਂ ਦੂਜਿਆਂ ਨੂੰ ਦੋਸ਼ ਦਿੰਦੇ ਹਾਂ ਜੀ, ਆ ਕ੍ਰਿਸਚਨ ਵੱਧ ਰਹੇ ਨੇ, ਫਲਾਨਾ ਵੱਧ ਰਿਹਾ, ਉਹ ਇਹ ਉਹਨਾਂ ਨੂੰ ਕਿਸੇ ਨੂੰ ਦਵਾਈ, ਕਿਸੇ ਨੂੰ ਕੁਝ। ਇਹ ਸੰਸਾਰ ਨੂੰ ਜਿੱਥੇ ਨਿਰੰਕਾਰ ਨਾਲ ਜੋੜਨਾ ਹੈ, ਗੁਰੂ ਦੀ ਬੜੀ ਬਖਸ਼ਿਸ਼ ਹੈ ਸਿੱਖਾਂ ਤੇ, ਜਿਨ੍ਹਾਂ ਤੇ ਬਖਸ਼ਿਸ਼ ਹੈ ਉਹ ਦੂਜਿਆਂ ਦੀ ਮਦਦ ਕਰੋ ਤੇ ਇੱਧਰ ਨੂੰ ਸਹੂਲਤਾਂ ਵੀ ਦਿਓ, ਦਵਾਈ ਦੀ ਪੜ੍ਹਾਈ ਗੁਰੂ ਵੱਲ ਨੂੰ। ਅਸੀਂ ਕੀ ਕਰ ਸਕਦੇ ਉਹ ਕਰੀਏ ਮਿਲ ਕੇ, ਦੂਜੇ ਨੂੰ ਦੋਸ਼ ਨਹੀਂ। ਅਸੀਂ ਦੂਜਾ ਦੂਜੇ ਤੇ ਦੋਸ਼ ਸੱਟੀ ਜਾਂਦਾ, ਦੂਜਾ ਦੂਜੇ ਤੇ, ਬਸ ਇਹੀ ਕੰਮ ਸਾਡੇ ਕੋਲ ਰਹਿ ਗਿਆ ਔਰ ਕੋਈ ਨਹੀਂ ਰਹਿ ਗਿਆ। ਗੁਰੂ ਕਿਰਪਾ ਕਰੇ, ਬਹੁਤ ਕਿਰਪਾ ਹੈ। ਇੱਧਰ ਨੂੰ ਧਿਆਨ ਵੀ ਦੇਈਏ, ਇੱਧਰ ਨੂੰ। ਸਾਡਾ ਘਰ ਉਜੜਦਾ ਜਾ ਰਿਹਾ ਹੈ, ਸਾਡਾ ਸਿੱਖ ਪਰਿਵਾਰ ਉਜੜਦਾ ਜਾ ਰਿਹਾ ਹੈ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀ, ਸੁਖੀ ਬਸੈ ਮੋਰੋ ਪਰਵਾਰਾ। ਇਹ ਨਹੀਂ ਕਿਹਾ ਸਾਹਿਬਜ਼ਾਦੇ ਤੇ ਮੇਰੀਆਂ ਧਰਮ ਸੁਪਤਨੀਆਂ ਤੇ ਮੇਰਾ ਲਾਣਾ ਬਾਣਾ ਠੀਕ ਹੋ ਜਾਏ। ਕਿਹੜਾ? ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਹੇ ਕਰਤਾਰ ਅਕਾਲ ਪੁਰਖ ਵਾਹਿਗੁਰੂ, ਜਿੰਨੇ ਸਿੱਖ ਨੇ, ਸੇਵਕ ਨੇ, ਇਹ ਸਾਰੇ ਮੇਰਾ ਪਰਿਵਾਰ ਏ।
ਅਸੀਂ ਤਾਂ ਖਾਲਸਾ ਪੰਥ ਨੂੰ ਨਹੀਂ ਪਰਿਵਾਰ ਸਮਝਿਆ ਕਦੇ, ਅਸੀਂ ਸਿੱਖ ਜਗਤ ਨੂੰ ਨਹੀਂ ਪਰਿਵਾਰ ਸਮਝਿਆ। ਅਸੀਂ ਤਾਂ ਇਹਨੂੰ ਮਾਰਨ ਤੇ ਤੁਲੇ ਹੋਏ, ਇਹਨੂੰ ਉਭਾਰਨ ਵੱਲ ਨੂੰ ਬਿਰਤੀ ਲਿਆਈਏ, ਫਿਰ ਆਪ ਵੀ ਬਚਾਂਗੇ ਤੇ ਸਾਡੇ ਜਿਹੜੇ ਛੋਟੇ ਛੋਟੇ ਨਿੱਕੇ ਪਰਿਵਾਰ ਹੈ ਨਾ, ਇਹ ਵੀ ਬਚਣਗੇ। ਨਹੀਂ ਤੇ ਅੱਗ ਲੱਗ ਜਾਵੇ ਨਾ ਭਾਵੇਂ ਭਦੌੜ ਦੇ ਉਹ ਪਰਲੇ ਕੋਨੇ ਤੇ, ਤੇ ਮਤ ਨਕਸ਼ੇ ਬਣਾਈਏ, ਇੱਕ ਦਿਨ ਲੱਗੀ ਹੋਈ ਅੱਗ ਨੇ ਆਲੇ ਉਦਾਲੇ ਵਿੱਚ ਸਾਡੇ ਘਰ ਵੀ ਫੂਕ ਦੇਣੇ ਆ। ਜਿਹੜੀ ਬਿਮਾਰੀ ਦੂਰ ਫਿਰਦੀ ਆ ਨਾ, ਜੇ ਅਸੀਂ ਚੇਤੰਨ ਨਾ ਹੋਏ, ਜਗਤ ਨੇ ਧਿਆਨ ਨਾ ਦਿੱਤਾ, ਇਧਰ ਨੂੰ ਧਿਆਨ ਨਾ ਕੀਤਾ, ਤੇ ਇੱਕ ਦਿਨ ਅੱਗ ਫੂਕਦੀ ਤੁਰੀ ਆਵੇਗੀ। ਇਧਰ ਨੂੰ ਵਧੀਏ, ਤ੍ਰਿਸ਼ਨਾ ਦੀ ਭੁੱਖ ਤੋਂ ਬਚੀਏ, ਅੱਗੇ ਨੂੰ ਵਧੀਏ, ਗੁਰੂ ਦੇ ਹੁਕਮ ਨੂੰ ਕਾਬਲੇ ਕਬੂਲ ਕਰੀਏ। ਮਹਾਰਾਜ ਕਹਿੰਦੇ, ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੇ ਹੀ ਕੋ ਲੁੱਝੀ ਹੈ। ਤ੍ਰਿਸ਼ਨਾ ਕਿਸੇ ਵਿਰਲੇ ਦੀ ਬੁਝਦੀ ਆ, ਤ੍ਰਿਸ਼ਨਾ ਕਦੇ ਨਾ ਬੁਝਈ, ਦੁਬਿਧਾ ਹੋਏ ਖੁਆਰ, ਦੁਚਿੱਤੀ ਦੇ ਵਿੱਚ ਬਰਬਾਦ ਹੋ ਰਹੇ ਆ। ਤ੍ਰਿਸ਼ਨਾ ਅਗਨ ਜਲੇ ਸੰਸਾਰਾ, ਜਲ ਜਲ ਖਪੈ ਬਹੁਤ ਵੇਕਾਰਾ। ਉਹਦੇ ਤ੍ਰਿਸ਼ਨਾਲੂ ਜੀਵ ਜਲ ਜਲ ਕੇ ਖਪਦੇ, ਖਤਮ ਹੁੰਦੇ ਆ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਪ੍ਰਭੂ ਦੇ ਨਾਮ ਨਾਲ ਬੁਝਣੀ ਆ। ਮਹਾਰਾਜ ਕਹਿੰਦੇ, ਮਹਾ ਸੰਤੋਖ ਹੋਵੈ ਗੁਰ ਬਚਨੀ, ਗੁਰੂ ਦੇ ਬਚਨ ਨਾਲ ਅੰਦਰ ਸੰਤੁਸ਼ਟਤਾ ਆਵੇਗੀ, ਸੰਤੋਖ ਆਵੇਗਾ। ਪ੍ਰਭ ਸਿਉ ਲਾਗੈ ਪੂਰਨ ਧਿਆਨ, ਪ੍ਰਭੂ ਦੇ ਨਾਲ ਧਿਆਨ ਇੱਕ ਮਿੱਕ ਹੋ ਜਾਵੇਗਾ, ਜੁੜ ਜਾਵੇਗਾ ਜਦੋਂ ਚੱਲਾਂਗੇ। ਮਹਾਰਾਜ ਕਹਿੰਦੇ ਆ ਫਿਰ ਕੀ ਹੁੰਦਾ ਹੈ? ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੇ ਪ੍ਰਭ ਸਰਣਾਈ। ਗੁਰਮੁਖ ਸਬਦੀ ਰਤਿਆ, ਸ਼ੀਤਲ ਹੋਏ ਆਪ ਗਵਾਏ। ਗੁਰਮੁਖ ਜਿਹੜੇ ਗੁਰੂ ਦੁਆਰਾ ਸ਼ਬਦ ਵਿੱਚ ਬ੍ਰਹਮ ਵਿੱਚ ਰਤੇ ਮਤੇ ਗਏ, ਸ਼ੀਤਲ ਹੋਏ, ਠੰਡੇ ਠਾਰ ਹੋ ਗਏ, ਆਪ ਗਵਾਏ। ਜਦੋਂ ਅਪਣੱਤ ਨੂੰ ਅੰਦਰੋਂ ਛੱਡਿਆ, ਹੰਗਤਾ ਮਮਤਾ ਨੂੰ, ਆਪ ਗਵਾਈਐ ਤਾਂ ਸੋ ਪਾਈਐ ਔਰ ਕੈਸੀ ਚਤੁਰਾਈ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨਾ ਲੱਗੈ ਆਏ। ਅੰਦਰ ਜਦੋਂ ਤ੍ਰਿਪਤ ਹੋ ਗਿਆ, ਰੱਜ ਗਿਆ, ਭੁੱਖ ਤੋਂ ਰਹਿਤ ਹੋ ਗਿਆ, ਫਿਰ ਸੰਤੁਸ਼ਟ ਹੋ ਗਿਆ ਨਾ, ਫਿਰ ਭੁੱਖ ਨਹੀਂ ਲੱਗਦੀ, ਫਿਰ ਪਰਉਪਕਾਰ ਜਾਗੇਗਾ, ਫਿਰ ਪਰਉਪਕਾਰੀ ਬਣੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਨਾਨਕ ਜੇ ਗੁਰਮੁਖ ਕਰਹਿ ਸੋ ਪ੍ਰਵਾਨ ਹੈ। ਗੁਰਮੁਖ ਫਿਰ ਜੋ ਕਰਦਾ ਹੈ ਉਹ ਪ੍ਰਭੂ ਨੂੰ ਪ੍ਰਵਾਨ ਹੁੰਦਾ, ਤੇ ਗੁਰਮੁਖ ਕਰਦਾ ਉਹੀ ਏ ਜੋ ਪ੍ਰਭੂ ਦੇ ਅਨੁਕੂਲ ਹੋਵੇ। ਜੋ ਨਾਮ ਰਹੇ ਲਿਵ ਲਾਏ, ਕਿਹੜਾ ਗੁਰਮੁਖ ਹੈ, ਕਿਹਦਾ ਕੀਤਾ ਗੁਰੂ ਨੂੰ ਪ੍ਰਵਾਨ ਹੈ? ਜਿਨ੍ਹਾਂ ਦੀ ਲਿਵ ਨਾਮ ਵਿੱਚ ਜੁੜੀ ਰਹਿੰਦੀ ਏ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ। ਪੌੜੀ ਦੁਆਰਾ ਸੰਖੇਪ ਕਰਾਂ, ਗੁਰੂ ਰਾਮਦਾਸ ਸਾਹਿਬ ਕਹਿੰਦੇ, ਹਉ ਬਲਿਹਾਰੀ ਤਿਨ ਕੋ ਜੋ ਗੁਰਮੁਖ ਸਿੱਖਾ। ਮਹਾਰਾਜ ਗੁਰੂ ਰਾਮਦਾਸ ਸਾਹਿਬ ਕਿਰਪਾ ਕਰਦੇ, ਮੈਂ ਕੁਰਬਾਨ ਜਾਵਾਂ ਉਹਨਾਂ ਗੁਰੂ ਕੇ ਸਿੱਖਾਂ ਤੋਂ ਜਿਨ੍ਹਾਂ ਦੇ ਸੁਭਾਅ ਦੇ ਅੰਦਰ ਗੁਰੂ ਦੀ ਸਿੱਖਿਆ ਆ ਗਈ, ਜਿਨ੍ਹਾਂ ਗੁਰੂ ਤੋਂ ਸਿੱਖਿਆ ਲੈ ਕੇ ਚੱਲਣਾ ਕੀਤਾ ਹੈ, ਜਿਹੜੇ ਗੁਰੂ ਦੇ ਸਿੱਖ ਬਣ ਗਏ ਨੇ, ਔਰ ਉਹਨਾਂ ਤੋਂ ਕੁਰਬਾਨ ਹਾਂ। ਮਹਾਰਾਜ ਕਹਿੰਦੇ, ਜੋ ਹਰ ਨਾਮ ਧਿਆਏ ਦੇ, ਜਿਹੜੇ ਹਰੀ ਦੇ ਨਾਮ ਨੂੰ ਧਿਆਉਂਦੇ, ਤਿਨ ਦਰਸ਼ਨ ਭਿੱਖਾ, ਉਹਨਾਂ ਦਾ ਮੈਂ ਦਰਸ਼ਨ ਕਰਾਂ। ਜਿਹੜੇ ਨਾਮ ਧਿਆਉਂਦੇ ਨੇ ਉਹਨਾਂ ਦਾ ਦੀਦਾਰ ਕਰਾਂ। ਕਾਂਖੀ ਏਕੈ ਦਰਸ ਤੁਹਾਰੂ, ਨਾਨਕ ਉਨ ਸੰਗ ਮੋਹਿ ਉਧਾਰੋ। ਪਾਰ ਉਤਾਰਾ ਹੁੰਦਾ ਹੈ। ਸੁਣ ਕੀਰਤਨ ਹਰ ਗੁਣ ਰਵਾਂ, ਔਰ ਉਹਨਾਂ ਦਾ ਕੀਰਤਨ, ਬੰਦਗੀ, ਇਬਾਦਤ ਨੂੰ ਸੁਣ ਕੇ, ਜਸ ਨੂੰ, ਹਰੀ ਦੇ ਗੁਣ ਗਾਇਨ ਕਰਾਂ। ਹਰ ਜਸ ਵਾਹਿਗੁਰੂ ਦਾ ਨਾਮ ਮਨ ਲਿਖਾ, ਮਨ ਦੇ ਵਿੱਚ ਲਿਖ ਲਿਆ। ਜਿਹੜੀ ਲਿਖ ਲਈ ਜਾਏ ਚੀਜ਼ ਉਹ ਮਿਟਦੀ ਨਹੀਂ, ਉਹ ਅੰਦਰ ਦਿਲ ਦੀ ਪੱਟੀ ਤੇ ਲਿਖ ਲਿਆ ਹੈ। ਹਰ ਨਾਮ ਸਲਾਹੀ ਰੰਗ ਸਿਉ, ਪ੍ਰੇਮ ਦੇ ਨਾਲ ਹਰੀ ਦੇ ਨਾਮ ਦੀ ਸਿਫਤੋ ਸਾਲਾਂਘਾ ਕੀਤੀ, ਜਪਿਆ ਸਭ ਕਿਲਬਿਖ ਕ੍ਰਿਖਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਕਿਲਵਿਖ ਕੀਤੇ ਹੋਏ ਬੱਜਰ ਪਾਪ ਨੇ, ਸਾਰੇ ਦੇ ਸਾਰੇ ਨਾਸ਼ ਹੋਏ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ। ਧੰਨ ਧੰਨ ਉਹ ਜਗ੍ਹਾ ਸਰੀਰ ਏ, ਔਰ ਉਹ ਜਗ੍ਹਾ ਜਿੱਥੇ ਮੇਰਾ ਗੁਰ ਧਰੇ ਵਿਖਾ, ਜਿੱਥੇ ਮੇਰੇ ਗੁਰੂ ਨੇ ਕਦਮ ਧਰਿਆ, ਉਹ ਜਗ੍ਹਾ ਧੰਨ ਆ। ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨ੍ਹਾਂ ਦੀਦਾਰ ਕੀਤਾ। ਔਰ ਜਿੱਥੇ ਕਦਮ ਗੁਰੂ ਨੇ ਧਰੇ ਹਿਰਦੇ ਦੇ ਅੰਦਰ, ਉਹ ਜਗ੍ਹਾ ਪਾਵਨ ਤੇ ਪਵਿੱਤਰ ਹੈ। ਇਹ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਰਾਮਦਾਸ ਸਾਹਿਬ ਦਾਤਾ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਏ। ਮਿਹਰ ਵਰਸਾਉਣ ਸਤਿਗੁਰੂ, ਸਾਨੂੰ ਸਾਰਿਆਂ ਨੂੰ ਮੱਤ ਆਵੇ ਔਰ ਅਸੀਂ ਗੁਰਮਤਿ ਦੇ ਧਾਰਨੀ ਹੋਈਏ, ਗੁਰੂ ਦੇ ਅਨੁਕੂਲ ਹੋਈਏ, ਬ੍ਰਹਮ ਵਾਲੇ ਗੁਣਾਂ ਦੇ ਧਾਰਨੀ ਹੋਈਏ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ। ਗਰੀਬ ਨਵਾਜ ਸਾਡੇ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਣ।